ਵਿੱਚ ਜ਼ਮਾਨਤ ਤੇ ਬਾਹਰ ਆ ਗਏ, ਤੁਹਾਡੇ ਜਿਹੜੇ ਫੈਨਸ ਆ ਉਹਨਾਂ ਨੂੰ ਵੀ ਉਮੀਦ ਸੀਗੀ, ਪਰ ਇਹ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਤੁਹਾਡੇ ਟਰੋਲ ਕੀਤੇ ਜਾ ਰਹੇ ਸੀ ਵਿਰੋਧੀਆਂ ਵੱਲੋਂ, ਉਹਨੂੰ ਲੈ ਕੇ ਕੀ ਕਹਿਣਾ ਹੈ?
ਪਹਿਲੇ ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪਹਿਲੇ ਤਾਂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਪੰਜਾਬ ਦੇ ਜਿਹੜੇ ਹਾਲਾਤ ਨੇ, ਜਿਹੜੇ ਪੰਜਾਬ 'ਚ ਹੜ੍ਹ ਆਏ ਹੋਏ ਆ, ਉਹਦੇ ਲਈ ਅਸੀਂ ਟ੍ਰੈਂਡ ਸੈਟਰ ਤੇ ਪ੍ਰਿੰਕਲ ਸ਼ੂਹਟ ਵੱਲੋਂ 5 ਲੱਖ ਦੇ ਕੱਪੜੇ ਅਸੀਂ ਰਾਹਤ ਸਮੱਗਰੀ ਲਈ ਭੇਜਾਂਗੇ। ਪਰਸੋਂ ਨੂੰ ਸਵੇਰੇ 11-12 ਵਜੇ ਨੂੰ ਅਸੀਂ ਆਪਣਾ ਟਰੱਕ ਰਵਾਨਾ ਕਰਾਂਗੇ। ਅਸੀਂ ਆਪ ਨਾਲ ਜਾਵਾਂਗੇ, ਉੱਥੇ ਸੇਵਾ ਕਰਾਂਗੇ। ਸਭ ਇਸ ਟਾਈਮ ਮੁੱਦਾ ਜਿਹੜਾ ਪੰਜਾਬ ਦਾ ਬਹੁਤ ਵੱਡਾ ਬਣਿਆ ਹੋਇਆ ਹੜ੍ਹ ਪੀੜਤਾਂ ਦਾ। ਬਾਕੀ ਗੱਲਾਂ ਸਾਰੀਆਂ ਛੋਟੀਆਂ ਰਹਿ ਗਈਆਂ। ਠੀਕ ਹੈ, ਇਸ ਟਾਈਮ ਸਾਨੂੰ ਆਪਣੇ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ। ਹੁਣ ਤੁਸੀਂ ਜਿਹੜਾ ਆਪਣਾ ਕੁਐਸਚਨ ਪੁੱਟ ਕਰਨਾ ਭਾਜੀ।
ਇਹ ਕਿਹੜੀ ਜਗ੍ਹਾ ਰਾਹਤ ਸਮੱਗਰੀ ਜਿਹੜੀ ਤੁਹਾਡੇ ਵੱਲੋਂ ਲੋਕਾਂ ਨੂੰ ਮੁਹੱਈਆ
ਹੁਸ਼ਿਆਰਪੁਰ ਵਾਲੇ ਸਾਈਡ ਤੇ ਜਾਵਾਂਗੇ, ਜਿੱਥੇ ਮੇਨ ਲੋਕਾਂ ਦੇ, ਦੇਖੋ ਮੈਨੂੰ ਕਹਿੰਦੇ ਆ ਵੀ ਮੇਰੇ ਲੂੰ ਕੰਡੇ ਖੜੇ ਹੁੰਦੇ ਆ, ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ।
ਬਿਲਕੁਲ।
ਠੀਕ ਹੈ, ਉੱਥੇ ਲੋਕਾਂ ਨੂੰ ਲੋੜ ਹੈ। ਜੇ ਕੋਈ ਹੋਰ ਲੋਕ ਵੀਰ ਭਰਾ ਕੋਈ ਕਹਿ ਰਿਹਾ ਮੈਂ ਪਿੰਡ ਗੋਦ ਲੈ ਲਏ, ਕੋਈ ਘਰ ਬਣਾ ਕੇ ਦੇ ਰਿਹਾ, ਸਾਡੇ ਲਈ ਵੀ ਜਿੰਨੀ ਸਾਡੇ ਕੋਲੋਂ ਹੋਈ ਸਮਤਾ ਅਸੀਂ ਆਪਣੇ ਵੱਲੋਂ 5 ਲੱਖ ਦੇ ਕੱਪੜੇ ਡੋਨੇਟ ਕਰਾਂਗੇ ਪਰਸੋਂ ਨੂੰ ਤੇ ਰਾਹਤ ਸਮੱਗਰੀ ਪਰਸੋਂ ਨੂੰ ਅਸੀਂ ਕੱਪੜੇ ਲੋਡ ਕਰਕੇ ਟਰੱਕ ਇੱਥੋਂ ਰਵਾਨਾ ਕਰਾਂਗੇ।
ਇਹ ਤੁਹਾਡੇ ਆਪਦੇ ਵੱਲੋਂ ਹੈ ਜਾਂ ਫਿਰ?
ਮੈਂ ਤੇ ਮੇਰਾ ਵੱਡਾ ਭਰਾ ਤਲਵਿੰਦਰ ਬੰਟੀ ਟ੍ਰੈਂਡ ਸੈਟਰ, ਅਸੀਂ ਆਪਣੇ ਵੱਲੋਂ ਭੇਜਾਂਗੇ। ਭਾਜੀ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜੇ ਇਦਾਂ ਹੀ ਆਪਣੇ ਘਰਾਂ ਦੇ ਵਿੱਚੋਂ ਤੁਸੀਂ 2-2, 4-4, 5-5 ਲੱਖ ਦੀ ਮਦਦ ਕਰੋਗੇ ਤੇ ਕਿਤੇ ਨਾ ਕਿਤੇ ਤੁਹਾਡਾ ਤਿਲ ਫੁੱਲ ਹਿੱਸਾ ਪੈ ਸਕਦਾ।
ਲੱਗਦਾ ਹੈ ਇਸ ਸਮੇਂ ਜੋ ਹਾਲਾਤ ਚੱਲ ਰਹੇ, ਇੱਕ ਦੂਜੇ ਨੂੰ ਇੱਕ ਦੂਜੇ ਦੇ ਨਾਲ ਖੜਨ ਦੀ ਲੋੜ ਹੈ, ਨਾ ਕਿ ਇੱਧਰ ਉੱਧਰ ਦੇ ਇੱਕ ਦੂਜੇ ਦੇ ਬਿਆਨਬਾਜ਼ੀ, ਚਾਹੇ ਪਾਰਟੀ ਨੂੰ ਹੋਵੇ, ਚਾਹੇ ਕੋਈ ਵੀ ਹੋਵੇ।
ਇਸ ਟਾਈਮ ਟਾਈਮ ਹੈ ਨਹੀਂ ਜੋ ਪੰਜਾਬ ਦੇ ਹਾਲਾਤ ਨੇ। ਜੇ ਮੈਂ 4 ਦਿਨ ਜੇਲ੍ਹ 'ਚ ਵੀ ਰਿਹਾ, ਉੱਥੇ ਟੀਵੀ ਦੇ ਉੱਤੇ ਮੈਂ ਇਹੀ ਨਿਊਜ਼ ਦੇਖਦਾ ਰਿਹਾ ਵੀ ਇੱਧਰ ਬਾੜ੍ਹ ਆ ਗਈ, ਉੱਧਰ ਬਾੜ੍ਹ ਆ ਗਈ, ਲੋਕਾਂ ਦੇ ਘਰਾਂ ਦੇ ਘਰ। ਇਸ ਟਾਈਮ ਇਹ ਮੁੱਦਾ ਨਹੀਂ ਹੈਗਾ ਵੀ ਤੂੰ ਕੌਣ, ਮੈਂ ਕੌਣ। ਜਿਹੜੇ ਮੇਰੇ ਵਿਰੋਧੀ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਮੇਰੇ ਵਾਂਗੂ ਅੱਗੇ ਆਓ। ਇਹ ਵਕਤ ਨਹੀਂ ਹੈ ਬੋਲਣ ਦਾ, ਪੰਜਾਬ ਨੂੰ ਬਹੁਤ ਲੋੜ ਹੈ, ਤੁਸੀਂ ਨਾਲ ਆ ਕੇ ਖੜੇ ਹੋ।
ਪਰ ਪ੍ਰਿੰਕਲ ਜੀ, ਜਿਹੜੇ ਤੁਹਾਡੇ ਵਿਰੋਧੀ ਹੈਗੇ ਨੇ, ਉਹਨਾਂ ਤੇ ਇਸ ਚੀਜ਼ ਦਾ ਵੀ ਮੁੱਦਾ ਬਣਾਇਆ, ਉਹਨਾਂ ਨੇ ਕਹਿਣਾ ਡਰਾਮੇ ਕਰਦਾ।
ਜੇ ਮੈਂ 5 ਲੱਖ ਦੇ ਕੱਪੜੇ ਦਿੱਤੇ, ਤੁਸੀਂ ਵੀ 5 ਲੱਖ ਦੇ ਬੂਟ ਭੇਜ ਦਿਓ, ਤੁਸੀਂ 5 ਲੱਖ ਦਾ ਹੋਰ ਸਮਾਨ ਭੇਜੋ। ਜੇ ਮੇਰੀ ਗੱਲ ਸੁਣੋ, ਜੇ ਮੈਂ ਡਰਾਮਾ ਕਰਦਾ, ਮੈਂ ਕਹਿੰਦਾ ਘਰ ਘਰ ਮਾਵਾਂ ਇਹੋ ਜਿਹੇ ਪੁੱਤ ਜੰਮਣ ਜਿਹੜੇ ਇਹੋ ਜਿਹੇ ਡਰਾਮੇ ਕਰਨ 5-5 ਲੱਖ ਦੇ। ਕਰੋ, ਭੇਜੋ, ਦਮ ਰੱਖੋ, ਹਿੰਮਤ ਰੱਖੋ।
ਤੁਹਾਡੇ ਮੁਤਾਬਕ ਸਾਰੀ ਕੰਟਰੋਵਰਸੀ ਇੱਕ ਸਾਈਡ ਦੇ ਉੱਤੇ, ਇਸ ਸਮੇਂ ਹਰ ਇੱਕ ਨੂੰ ਲੋੜ ਹੈ ਕਿ ਪੰਜਾਬ ਦੇ ਨਾਲ ਖੜੀਏ ਆਪਾਂ।
ਹਰ ਜੋ ਕਹੋ ਉਹ ਕਰੋ। ਪਰਸੋਂ ਨੂੰ ਸਾਰੇ ਸਤਿਕਾਰਯੋਗ ਜਿਹੜੇ ਮੀਡੀਆ ਅਦਾਰੇ ਆ, ਉਹਨਾਂ ਨੂੰ ਬੇਨਤੀ, ਤੁਸੀਂ ਆਇਓ, ਤੁਹਾਡੇ ਸਾਹਮਣੇ ਇੱਥੇ ਟਰੱਕ ਭਰ ਕੇ ਨਾਲ ਜਾਵਾਂਗੇ, ਡੋਨੇਟ ਕਰਾਂਗੇ, ਨਾਲ ਉੱਥੇ ਦੇਖਾਂਗੇ। ਹੋਰ ਵੀ ਜੇ ਕੋਈ ਮਦਦ ਦੀ ਲੋੜ ਹੋਈ, ਅਸੀਂ ਆਪਣੇ ਜਿਹੜੇ ਸੰਗੀ ਸਾਥੀ ਉਹਨਾਂ ਨੂੰ ਬੇਨਤੀ ਕਰਾਂਗੇ, ਤੁਸੀਂ ਵੀ ਸਾਰੇ ਅੱਗੇ ਆਓ।
5 ਲੱਖ ਦੇ ਕੱਪੜੇ ਤੁਹਾਡੇ ਵੱਲੋਂ ਡੋਨੇਟ ਕੀਤੇ ਜਾਣ।
ਬਿਲਕੁਲ, 5 ਦੇ 6 ਹੋ ਸਕਦੇ ਆ, 5 ਦੇ 4.99 ਨਹੀਂ ਹੋਣਗੇ।
ਸਰ, ਕਿਤੇ ਵਿਰੋਧੀ ਇਹ ਵੀ ਨਾ ਕਹਿਣ ਤੁਹਾਨੂੰ ਕਿ ਪੈਸੇ ਇਕੱਠੇ ਕਰਨ ਦੇ ਮਾਰੇ ਨੇ।
ਕਿੱਦਾਂ ਇਕੱਠੇ ਕਿੱਦਾਂ ਕਰ ਲਾਂਗਾ ਜੀ ਮੈਂ, ਦੱਸੋ ਮੈਨੂੰ, ਭੇਜ ਕੇ ਕਿੱਦਾਂ ਇਕੱਠੇ ਹੋ ਸਕਦੇ ਆ? ਮੇਰਾ ਦੇਖੋ, ਮੇਰੇ 1 ਤੋਂ 4 ਸਟੋਰ ਹੋ ਗਏ, ਮੇਰੇ ਭਰਾ ਦੇ ਪਹਿਲੇ ਹੀ 12 ਸਟੋਰ ਹੈ। ਮੈਂ ਜਦੋਂ ਭਾਜੀ ਪੈਦਾ ਹੋਇਆ ਸੀ ਨਾ, ਮੇਰੇ ਫਾਦਰ ਸਾਹਿਬ ਦੀ ਉਦੋਂ ਹੀ ਸਾਡੇ ਚਾਰ ਘਰ ਸੀਗੇ 32 ਸੈਕਟਰ ਦੇ ਵਿੱਚ। ਮੈਂ ਕੋਈ ਬਈ ਮੈਂ ਲੋਕਾਂ ਵਾਂਗੂ ਨਹੀਂ।